ਤੁਸੀਂ ਆਮ ਆਦਮੀ ਪਾਰਟੀ ਵੱਲੋਂ ਇੱਥੇ ਆਏ ਹੋ, ਕਾਫੀ ਦਿਨਾਂ ਤੋਂ ਇੱਥੇ ਲੱਗੇ ਹੋਏ ਹੋ ਤੁਸੀਂ, ਕੀ ਲੱਗਦਾ ਹਾਲਾਤ ਸਤਲੁਜ ਦਰਿਆ ਦੇ ਤੁਸੀਂ ਬੰਦ?
ਤੁਸੀਂ ਬੰਦ ਦੇਖੋ, ਹਾਲਾਤ ਪਹਿਲਾਂ ਨਾਲੋਂ ਕਹੀਏ ਤਾਂ ਜ਼ਿਆਦਾ ਬਦਤਰ ਹੋ ਗਏ ਨੇ, ਪਰ ਪ੍ਰਸ਼ਾਸਨ ਲਗਾਤਾਰ ਇੱਥੇ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਲਗਾਤਾਰ ਇੱਥੇ ਡਿਊਟੀ ਦੇ ਰਿਹਾ ਤੇ ਨਾਲ ਅਸੀਂ ਵੀ ਉਹਨਾਂ ਨੂੰ ਬੈਕਅਪ ਤੇ ਮਾਨ ਸਾਹਿਬ ਦੇ ਸਾਨੂੰ ਨਿਰਦੇਸ਼ ਨੇ ਵੀ ਕਿਤੇ ਵੀ ਕੋਈ ਖਤਰੇ ਦੀ ਗੱਲ ਹੁੰਦੀ ਆ ਤਾਂ ਹਰ ਹਾਲਾਤ ਤੁਸੀਂ ਡੀਸੀ ਸਾਹਿਬ ਤੱਕ ਪਹੁੰਚਾਉਣੇ ਨੇ, ਵੀ ਕਿਤੇ ਵੀ ਕੋਈ ਐਮਰਜੈਂਸੀ ਲੋੜ ਪੈਂਦੀ ਆ ਸਾਨੂੰ ਤੁਸੀਂ ਦੱਸਣਾ, ਪ੍ਰਸ਼ਾਸਨ ਹਰ ਵੇਲੇ ਤੁਹਾਡੇ ਲਈ ਹਾਜ਼ਰ ਆ। ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੋਣ ਤੋਂ ਆਪਾਂ ਬਚਾਉਣਾ ਵਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਤੇ ਪਿੰ- ਔਰ ਪਿੰਡ ਵਾਲਿਆਂ ਨੇ ਕਿਹਾ ਵੀ ਜੇਕਰ ਪਹਿਲਾਂ ਠੋਕਰਾਂ ਬਣਾਈਆਂ ਗਈਆਂ ਹੁੰਦੀਆਂ ਤਾਂ ਤੇ ਹਾਲਾਤ ਨਾ ਖਰਾਬ ਹੁੰਦੇ, ਤੁਸੀਂ ਬੰਨ ਨਾ ਖਰਾਬ ਹੁੰਦਾ, ਅੱਜ ਇਹ ਹਾਲਾਤ ਨਾ ਹੁੰਦੇ।
ਦੇਖੋ, ਜੋ ਹੋ ਗਿਆ ਉਹਨੂੰ ਤਾਂ ਹੁਣ ਆਪਾਂ ਕੁਦਰਤ ਆ ਨਾ ਜੀ, ਇਹ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਦਾਂ ਹੋ ਸਕਦਾ ਵਾ। ਜੇ ਦੇਖਿਆ ਜਾਵੇ ਅਠਾਸੀ ਤੋਂ ਬਾਅਦ ਮੇਰੇ ਖਿਆਲ ਚ ਤੇਈ ਚ ਆਇਆ ਵਾ ਇਦਾਂ ਦੇ ਖਤਰਨਾਕ ਹਾਲਾਤ ਜਿਹੜੇ ਬਣੇ ਨੇ। ਪਰ ਚਲੋ ਹੈ ਕਿਤੇ ਨਾ ਕਿਤੇ ਸਾਡਾ ਵੱਲੋਂ ਵੀ ਕਹਿ ਸਕਦੇ ਹਾਂ ਵੀ ਸਾਡੀ ਕਮਜ਼ੋਰੀ ਹੋ ਸਕਦੀ ਹੈ ਇਹ, ਪਰ ਇਸ ਵਕਤ ਆਪਾਂ ਸਿਆਸਤ ਨੂੰ ਛੱਡ ਕੇ ਜੇ ਦੇਖੀਏ ਤਾਂ ਅਸੀਂ ਲੋਕਾਂ ਦੇ ਨਾਲ ਜਦ ਦੇ ਹੜ੍ਹ ਆਏ ਨੇ ਲਗਾਤਾਰ ਇੱਥੇ ਖੜੇ ਹਾਂ ਵੀ ਕੋਈ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਅਸੀਂ ਨਾਲ ਬਰਾਬਰ ਖੜੇ ਹਾਂ। ਜੇ ਕੋਈ ਨੁਕਸਾਨ ਹੋਊਗਾ ਤਾਂ ਅਸੀਂ ਉਹਦੇ ਵਿੱਚ ਹੋਵਾਂਗੇ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਨੇ, ਕੀ ਡਿਊਟੀ ਲਾਈ ਗਈ ਹੈ ਇੱਥੇ ਜੀ? ਜੇ ਹੜ੍ਹ ਦੇ ਹਾਲਾਤ ਆਉਂਦੇ ਨੇ, ਕੋਈ ਰਾਸ਼ਨ ਪਾਣੀ ਦੇ, ਕੋਈ ਤਰਪਾਲਾਂ ਦੇ ਜਾਂ ਕੋਈ ਇਹਨਾਂ ਦੇ ਕੋਈ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਨੇ?
ਹਾਂਜੀ ਬਿਲਕੁਲ, ਜੇ ਕਿਸੇ ਨੂੰ ਵੀ ਤਰਪਾਲ ਚਾਹੀਦੀ ਆ, ਮੰਨ ਲਓ ਘਰਾਂ ਦੀਆਂ ਛੱਤਾਂ ਵੀ ਚੋਂਦੀਆਂ ਕਿਸੇ ਦੀਆਂ, ਤਾਂ ਉਸ ਦੇ ਲਈ ਵੀ ਅਸੀਂ ਤਰਪਾਲਾਂ ਦੇ ਰਹੇ ਹਾਂ। ਤੇ ਬਾਕੀ ਇੱਥੇ ਜੋ ਆਪਣੇ ਭਾਈਚਾਰਾ ਜਾਂ ਲੱਗਿਆ ਆ, ਸਾਡੇ ਯੋਧਾ ਹੀ ਨੇ ਇਹ ਕਹਾਂਗੇ, ਜਿਹੜੇ ਲੇਬਰ ਇੰਨੀ ਲੱਗੀ ਹੋਈ ਆ ਵੀ ਸਾਨੂੰ ਬਚਾਉਣ ਲਈ ਇਹ ਦਿਨ ਰਾਤ ਇੱਥੇ ਲੱਗੇ ਆ ਵੀ ਡਿਊਟੀ ਨਿਭਾ ਰਿਹਾ, ਇਹਨਾਂ ਨੂੰ ਵੀ ਅਸੀਂ ਕਿਸੇ ਤ- ਤਰ੍ਹਾਂ ਦੀ ਤਕਲੀਫ ਨਾ ਹੋਵੇ ਰਾਸ਼ਨ ਪਾਣੀ ਤੋਂ, ਉਹ ਵੀ ਇਹਨਾਂ ਦੀ ਅਸੀਂ ਖਿਆਲ ਰੱਖ ਰਹੇ ਹਾਂ।
ਕਿਹੜਾ ਪਿੰਡ ਆ ਬਾਬਾ ਜੀ ਤੁਹਾਡਾ, ਕੀ ਨਾਮ ਆ ਜੀ?
ਮੇਰਾ ਨਾਮ ਹੈ ਜੀ ਸਤਪਾਲ ਸਿੰਘ, ਧੁੱਲੇਵਾਲ ਪਿੰਡ ਹੈ ਮੇਰਾ, ਸਾਬਕਾ ਸਰਪੰਚ ਹਾਂ ਮੈਂ ਔਰ ਅਸੀਂ ਵਸਿੰਦੇ ਪਿੰਡ ਦੇ ਜ਼ਿੰਮੇਵਾਰ ਵੀ ਵਿਅਕਤੀ ਹਾਂ। ਤੇ ਔਰ ਮੈਂ ਪਹਿਲਾਂ ਸਭ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸਮੁੱਚੀ ਦਾ ਧੰਨਵਾਦੀ ਹਾਂ ਔਰ ਸਰਦਾਰ ਪਰਮਜੀਤ ਸਿੰਘ ਢਿੱਲੋਂ ਜਿਹੜੇ ਇੱਥੇ ਸਾਡੇ ਪਿੰਡ ਧੁੱਲੇਵਾਲ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਕੀਮਤੀ ਸਮਾਂ ਕੱਢ ਕੇ ਸਾਡੀ ਦੁੱਖ ਦੀ ਘੜੀ ਸ਼ਰੀਕ ਜਿਹੜੇ ਹੋਏ ਨੇ।
ਕੀ ਲੱਗਦਾ ਹਾਲਾਤ ਕੀ ਨੇ ਜੀ ਉਰੇ?
ਹਾਲਾਤ ਦੇ ਮੈਂ ਤੁਹਾਨੂੰ ਦੱਸਦਾ ਜੀ, ਹਾਲਾਤ ਇਸ ਟਾਈਮ ਪੂਰੇ ਗੰਭੀਰ ਨੇ, ਪੂਰਾ ਖਤਰਾ ਸਾਨੂੰ ਨਾਲ ਧੂਸੀ ਬੰਨ ਉਹ ਅਠੱਤਰ ਹਜ਼ਾਰ ਬੁਰਜੀ ਹੈ ਜੀ। ਉੱਥੇ ਇਹਨਾਂ ਡਰੇਨ ਮਹਿਕਮਿਆਂ ਦਾ ਕੁਛ ਗੈਪ ਛੱਡਿਆ ਹੋਇਆ ਸੀਗਾ। ਅਸੀਂ ਪਹਿਲਾਂ ਕਿਹਾ ਸੀਗਾ ਵੀ ਇੱਥੇ ਪੱਥਰ ਲੱਗਦਾ, ਪੰਜ ਸੱਤ ਕਰੇਟ ਪੈਂਦੇ ਨੇ, ਹੋਰ ਇਹ ਪਾਓ ਤੁਸੀਂ, ਔਰ ਇੱਥੇ ਨਾਲ ਨਾਲ ਸਟੱਡ ਲੱਗਣੇ ਚਾਹੀਦੇ ਨੇ ਵੀ ਉੱਪਰਲੀ ਸਾਈਡ ਸਾਡੀ ਸਾਈਡ ਜਿਹੜੀ ਹੈ ਉਹ ਬਿਲਕੁਲ ਸਹੀ ਹੈ, ਵੀ ਸਾਡੀ ਥੱਲੇ ਵਾਲੀ ਸਾਈਡ ਜਿਹੜੀ ਬੜੀ ਕਮਜ਼ੋਰ ਹੈ। ਔਰ ਇਹਨਾਂ ਨੂੰ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ, ਸਾਡੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਨਾ ਕੋਈ ਦੇਖ ਰੇਖ ਕੀਤੀ ਹੈ ਔਰ ਨਾ ਇੱਥੇ ਅੱਜ ਤੱਕ ਕੋਈ ਆਇਆ। ਆਉਂਦੇ ਨੇ ਉਸ ਬੰਦ ਤੋਂ ਗੇੜਾ ਮਾਰ ਕੇ ਮੁੜ ਜਾਂਦੇ ਰਹੇ ਨੇ, ਇੱਧਰ ਅਸੀਂ ਲਿਆਉਂਦੇ ਰਹੇ, ਕੋਈ ਨਹੀਂ ਕੋਈ ਨਹੀਂ ਠੀਕ ਹੈ ਕਰ ਰਹੇ ਹਾਂ, ਭੇਜਿਆ ਲਿਖ ਕੇ, ਅੱਜ ਤੱਕ ਕੋਈ ਇੱਥੇ ਪ੍ਰਬੰਧ ਨਹੀਂ ਕੀਤਾ। ਹੁਣ ਇਸ ਟਾਈਮ ਹਾਲਾਤ ਜਿਹੜੇ ਨੇ ਉਹ ਅਠੱਤਰ ਹਜ਼ਾਰ ਬੁਰਜੀ ਜਿਹੜਾ ਪੁਰਾਣਾ ਬੰਨ ਖੜਾ ਹੈ ਜੀ, ਉੱਥੇ ਪੂਰਾ ਖਤਰਾ ਇਸ ਟਾਈਮ। ਪਹਿਲਾਂ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦਸ ਕਰਮਾ ਪਿੱਛੇ ਸੀਗਾ, ਹੁਣ ਧੂਸੀ ਬੰਨ ਦੇ ਨਾਲ ਬਿਲਕੁਲ ਕਟਿੰਗ ਆ ਗਈ ਹੈ ਜੀ। ਹੁਣ ਜਿਹੜਾ ਪਾਣੀ ਓਵਰਫਲੋ ਹੋਇਆ ਇਹਦੇ ਕਰਕੇ ਕਟਿੰਗ ਥੋੜੀ ਘੱਟ ਹੈ। ਜਿੱਦਣ ਪਾਣੀ ਘਟ ਗਿਆ ਕਟਿੰਗ ਨੇ ਪੂਰਾ ਕਰਕੇ ਆ ਧੂਸੀ ਬੰਨ ਡਿੱਗਣ ਦਾ ਵੀ ਖਤਰਾ ਹੈ। ਔਰ ਆ ਥੱਲੇ ਵਾਲੀਆਂ ਸਾਡੀਆਂ ਜ਼ਮੀਨਾਂ ਸੀਗੀਆਂ ਜਿਹੜੀਆਂ ਜੀ, ਇਹ ਡਰੇਨ ਮਹਿਕਮੇ ਦੀ ਕਮਜ਼ੋਰੀ ਕਾਰਨ ਅੱਜ ਸਾਨੂੰ ਇਹ ਦਿਨ ਦੇਖਣੇ ਪੈ ਗਏ ਨੇ। ਸਾਡੇ ਧਾਨ ਲੱਗੇ ਹੋਏ ਸੀ, ਸਾਡੀਆਂ ਜ਼ਮੀਨਾਂ ਜਿਹੜੀਆਂ ਸੀਗੀਆਂ ਜੀ, ਤਕਰੀਬਨ ਦੇਖ ਲਓ ਵੀ ਇੱਥੇ ਇਸ ਟਾਈਮ ਸਾਡੇ ਦਸ ਪੰਦਰਾਂ ਕਿੱਲੇ ਜ਼ਮੀਨ ਜਿਹੜੀ ਉਹ ਡਿੱਗ ਚੁੱਕੀ ਹੈ, ਵਿੱਚੇ ਧਾਨ ਵਿੱਚੇ ਪਾਪੂਲਰ, ਤੇ ਇਹ ਡਰੇਨ ਮਹਿਕਮੇ ਦੀ ਕਮਜ਼ੋਰੀ ਕਰਕੇ ਇਹ ਸਾਡੇ ਹਾਲਾਤ ਬਣੇ ਹੋਏ ਨੇ। ਜੇ ਇੱਥੇ ਕੋਈ ਪੂਰਾ ਪ੍ਰਬੰਧ ਨਾ ਕੀਤਾ ਗਿਆ, ਇੱਥੋਂ ਬੰਨ ਨੂੰ ਖਤਰਾ, ਬੰਨ ਟੁੱਟ ਕੇ ਇਹ ਪਾਣੀ ਜਿਹੜਾ ਪਿੱਛੇ ਸਾਰੇ ਜਿਹੜੇ ਪਿੰਡ ਬੈਠੇ ਨੇ, ਮੇਰਾ ਖਿਆਲ ਪੱਚੀ ਤੀਹ ਪਿੰਡ ਹੈ, ਇਹ ਦਰਿਆ ਇੱਥੋਂ ਬੰਨ ਟੁੱਟਣ ਦੇ ਕਾਰਨ ਇਹ ਲੁਧਿਆਣੇ ਦੀ ਜਾ ਕੇ ਪੂਰੀ ਮਾਰ ਕਰੂਗਾ ਜੀ। ਇਹ ਅਸੀਂ ਤੇ ਜੋ ਸਾਡੇ ਨਾਲ ਹੋਇਆ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ, ਦੇਖੋ ਜੀ ਪਹਿਲਾਂ ਇਹ ਕੰਮ ਕਰਨ ਵਾਲਾ ਸੀਗਾ, ਇਹ ਸਿਆਲਾਂ ਦੇ ਵਿੱਚ ਅੱਜ ਤੋਂ ਛੇ ਮਹੀਨੇ ਸੱਤ ਮਹੀਨੇ ਪਹਿਲਾਂ ਕੰਮ ਕਰਨ ਵਾਲਾ ਸੀਗਾ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ? ਨਾਲੇ ਪ੍ਰਸ਼ਾਸਨ ਦਾ ਲੱਗਿਆ ਹੋਇਆ ਜੀ।
ਅਸੀਂ ਇਹਨਾਂ ਨੂੰ ਕਿਹਾ, ਬਥੇਰਾ ਕਿਹਾ, ਸਾਡੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਹੁਣ ਇਸ ਟਾਈਮ ਹਾਲਾਤ ਜਿਹੜੇ ਨੇ ਬੜੇ ਖਤਰਨਾਕ ਬਣੇ ਹੋਏ।
ਡਾਕਟਰ ਸਾਹਿਬ, ਅੱਜ ਸਤਲੁਜ ਦਰਿਆ ਤੁਸੀਂ ਬੰਨ੍ਹ ਤੇ ਪਹੁੰਚੋ, ਕੀ ਹਾਲਾਤ ਲੱਗਦੇ ਤੁਹਾਨੂੰ ਉਰੇ ਜੀ?
ਦੇਖੋ, ਕੁਝ ਸਮਾਂ ਪਹਿਲਾਂ ਜਦੋਂ ਇੱਥੇ ਥੋੜੀ ਜਿਹੀ ਖਾਰ ਪਈ ਸੀ, ਉਦੋਂ ਸਮੁੱਚੇ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਸੀ। ਸੋ ਪਰ ਅੱਜ ਜਦੋਂ ਆਏ ਆ ਤਾਂ ਉਸ ਤੋਂ ਵੀ ਖਤਰਨਾਕ ਮਾਹੌਲ ਬਣਿਆ ਹੋਇਆ, ਉੱਤੋਂ ਪਾਣੀ ਛੱਡਿਆ ਜਾ ਰਿਹਾ। ਸੋ ਮੈਂ ਆਮ ਕਰਕੇ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਅਵੋਇਡ ਕਰੋ ਪਹਿਲਾਂ ਤਾਂ ਇੱਧਰ ਆਉਣਾ ਜੀ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ ਚੌਵੀ ਘੰਟੇ ਇੱਥੇ ਅਲਰਟ ਤੇ ਰਹੋ, ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ, ਕਿਉਂਕਿ ਮੌਸਮ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਹੁਣ ਅਗਲੇ ਦੋ ਤਿੰਨ ਦਿਨ ਹਜੇ ਹੋਰ ਮੌਸਮ ਇਹ ਖਰਾਬ ਦੱਸ ਰਹੇ ਨੇ। ਸੋ ਜਿੰਨੇ ਵੀ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਇਹ ਸਮਾਂ ਜਿਹੜਾ ਹੁੰਦਾ ਇਸ ਟਾਈਮ ਆਪਾਂ ਕੋਸਣ ਦੀ ਬਜਾਏ ਮੋਢੇ ਨਾਲ ਮੋਢਾ ਲਾ ਕੇ ਖੜੀਏ, ਇੱਕ ਦੂਜੇ ਦਾ ਸਾਥ ਦਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਭਾਈ ਸਾਡਾ ਇੱਥੋਂ ਬੰਨ ਸੁਰੱਖਿਅਤ ਰਹੇ, ਸਾਡੇ ਪਿੰਡ ਸੁਰੱਖਿਅਤ ਰਹਿਣ, ਕਿਉਂਕਿ ਜੇ ਰੱਬ ਨਾ ਕਰੇ ਕੋਈ ਵਾਰਦਾਤ ਇੱਥੇ ਹੋ ਗਈ ਜਾਂ ਬੰਨ ਨੂੰ ਕਿਤੇ ਨੁਕਸਾਨ ਹੋ ਗਿਆ ਤਾਂ ਪਿੰਡਾਂ ਦੇ ਪਿੰਡ ਇਸ ਇਲਾਕੇ ਤੇ ਹੜ ਜਾਣਗੇ, ਕਿਉਂਕਿ ਇੱਧਰ ਨਾਲ ਨੀਵਾਂ ਏਰੀਆ ਪੈ ਜਾਂਦਾ। ਸੋ ਇਸ ਟਾਈਮ ਧੁੱਲੇਵਾਲ ਵਿੱਚ ਖੜੇ ਆ ਕਿ ਜਿਹੜਾ ਕਿ ਜੇ ਕਹੀਏ ਪਿਛਲੀ ਵਾਰ ਨਾਲੋਂ ਹੁਣ ਪੰਜ ਸੱਤ ਏਕੜ ਹੋਰ ਜ਼ਮੀਨ ਨਾਲ ਵਹਾ ਕੇ ਲੈ ਗਿਆ ਇਹ ਬੰਨ, ਤੇ ਪਾਣੀ ਦਾ ਵਹਾਅ ਵੀ ਤੇਜ਼ ਆ। ਆਉਣ ਵਾਲੇ ਸਮੇਂ ਜਿਹੜਾ ਅਗਲੇ ਚੌਵੀ ਘੰਟੇ ਨੇ ਇਸ ਇਲਾਕੇ ਲਈ ਬੜੇ ਹੀ ਜਿਹੜੇ ਮੈਂ ਕਹਾਂ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ, ਸਾਰਿਆਂ ਨੂੰ ਅਲਰਟ ਤੇ ਰਹਿਣ ਦੀ ਲੋੜ ਆ।
ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਵਰਕਰਾਂ ਨੂੰ ਵੀ ਭਾਈ ਹੜ੍ਹ ਦੀ ਸਥਿਤੀ ਵਿੱਚ ਲੋਕਾਂ ਦੀ ਸਹਾਇਤਾ ਕਰਨ ਲਈ ਤਿਆਰ ਰਹੋ। ਹਲਕਾ ਸਮਰਾਲਾ ਵਿੱਚ ਕੋਈ ਇਹੋ ਜਿਹੀ ਤਿਆਰੀ ਹੈ ਜੀ?
ਦੇਖੋ, ਅਸੀਂ ਪਹਿਲਾਂ ਤਾਂ ਜਿਹੜੀ ਜਦੋਂ ਇੱਥੇ ਨਹੀਂ ਹਾਲਾਤ ਬਣੇ ਸੀ ਉਦੋਂ ਸਾਡੀਆਂ ਡਿਊਟੀਆਂ ਬਕਾਇਦਾ ਪ੍ਰਧਾਨ ਸਾਹਿਬ ਕਿਉਂਕਿ ਆਪ ਵੀ ਲੱਗੇ ਹੋਏ ਨੇ, ਅਸੀਂ ਇਨਸਾਨੀਅਤ ਨਾਤੇ ਵੀ ਤੇ ਪਾਰਟੀ ਵੱਲੋਂ ਵੀ ਡਿਊਟੀ ਲੱਗੀ ਸੀ ਵੀ ਆਪਣਾ ਕੋਈ ਨਾ ਕੋਈ, ਕਿਉਂਕਿ ਇੱਥੇ ਚਾਰੇ ਦੀ ਕਮੀ ਆ ਜਾਣੀ ਆ, ਅਚਾਰ ਦੀ ਕਮੀ ਆ ਜਾਣੀ ਆ, ਫੀਡ ਦੀ ਕਮੀ ਆਉਣੀ ਆ, ਅੱਗੇ ਜੋ ਇੱਕ ਆਪਾਂ ਕਹਿ ਲਈਏ ਵੀ ਜੇ ਕਣਕ ਦੇ ਬੀਜ ਦੀ ਕਮੀ ਆਉਣੀ ਆ, ਉਹ ਸਾਨੂੰ ਪਹਿਲਾਂ ਹੀ ਕਿਹਾ ਗਿਆ ਸੀ ਵੀ ਸਟਾਕ ਰੱਖਿਓ ਕਿਉਂਕਿ ਦਸ ਪੰਦਰਾਂ ਦਿਨਾਂ ਤੱਕ ਉਧਰਲੇ ਏਰੀਏ 'ਚ ਲੋੜ ਪੈਣੀ ਆ। ਪਰ ਅੱਜ ਮੈਂ ਆਪਣੀ ਜਿੰਨੀ ਜਥੇਬੰਦੀ ਨੂੰ ਅਪੀਲ ਕੀਤੀ ਆ ਵੀ ਹਜੇ ਆਪਾਂ ਵੇਟ ਕਰ ਲਈਏ ਕਿ ਹਾਲਾਤ ਹਜੇ ਨਾਜ਼ੁਕ ਨੇ ਆਪਣੇ ਏਰੀਏ ਦੇ ਵੀ, ਜੋ ਲੋੜ ਪਈ ਜਿੱਥੇ ਲੋੜ ਪਈ ਸ਼੍ਰੋਮਣੀ ਅਕਾਲੀ ਦਲ ਮੂਹਰੇ ਹੋ ਕੇ ਇਸ ਲੜਾਈ ਵੀ ਲੜੂਗਾ, ਤੇ ਜਿੱਥੇ ਲੋੜ ਪੈਂਦੀ ਆ ਕਿਸੇ ਸੇਵਾ ਕਰਨ ਦੀ, ਜਿੱਥੇ ਲੋੜ ਪੈਂਦੀ ਆ ਲੰਗਰਾਂ ਦੇ ਪ੍ਰਬੰਧ ਦੀ ਜਾਂ ਕਿਸੇ ਵੀ ਕਿਸਮ ਦੀ, ਸ਼੍ਰੋਮਣੀ ਅਕਾਲੀ ਦਲ ਸਮੁੱਚੀ ਟੀਮ ਨਾਲ ਇਸ ਹਲਕੇ ਦੀ ਪੂਰੀ ਮੇਰੀ ਟੀਮ ਜਿਹੜੀ ਮੇਰੇ ਨਾਲ ਹੈ ਤੇ ਅਸੀਂ ਰਲ ਮਿਲ ਕੇ ਜੋ ਸਹਾਇਤਾ ਹੋ ਸਕਦੀ ਉਹ ਕਰਾਂਗੇ। ਮੈਂ ਅਪੀਲ ਵੀ ਕੀਤੀ ਆਪਣੇ ਵੱਲੋਂ।
ਢਿੱਲੋਂ ਸਾਹਿਬ, ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਕੁਝ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਇਸ ਹੜ੍ਹਾਂ ਦੀ ਸਥਿਤੀ ਨੇ ਕਾਫੀ ਕਿਸਾਨਾਂ ਨੂੰ ਜਾਗਰੂਕ ਕੀਤਾ, ਪੰਜਾਬੀਆਂ ਨੂੰ ਜਾਗਰੂਕ ਕੀਤਾ ਕਿ ਕਦੇ ਕਿਤੇ ਵੀ ਜੇ ਕੋਈ ਵੀ ਵਿਪਤਾ ਆਉਂਦੀ ਆ ਕਿਸੇ ਵੀ ਕੰਟਰੀ ਦੇ ਵਿੱਚ ਜਾਂ ਸਾਡੇ ਸੂਬੇ ਦੇ ਅੰਦਰ ਜਾਂ ਕਿਸੇ ਬਾਹਰਲੇ ਸੂਬਿਆਂ ਦੇ ਵਿੱਚ, ਉੱਥੇ ਪੰਜਾਬੀ ਪਹਿਲ ਦੇ ਆਧਾਰ ਤੇ ਲੰਗਰ ਤੇ ਹੋਰ ਰਾਹਤ ਸਮੱਗਰੀ ਲੈ ਕੇ ਪਹੁੰਚਦੇ ਆ, ਪਰ ਪੰਜਾਬ ਦੇ ਲਈ ਇਹੋ ਜਿਹਾ ਕਿਉਂ ਨਹੀਂ?
ਦੇਖੋ, ਆਉਣ ਲੱਗੇ ਅਸੀਂ ਵੀ ਇਹੀ ਗੱਲ ਕਰ ਰਹੇ ਸੀ ਵੀ ਜਿੱਥੇ ਕਿਤੇ ਲੋੜ ਹੁੰਦੀ ਆ ਆਪਣੇ ਪੰਜਾਬੀ ਹੁਣ ਵੀ ਦੇਖੋ ਜਿਹੜੇ ਏਰੀਏ 'ਚ ਹੜ੍ਹ ਆਏ ਨੇ ਉੱਥੇ ਲੋਕ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਸੇਵਾ ਦੇ ਵਿੱਚ ਲੱਗੇ ਨੇ, ਪਰ ਬੜਾ ਦੁੱਖ ਹੁੰਦਾ ਵੀ ਕਿਉਂ ਮਤਰੇਈ ਮਾਂ ਵਾਲਾ ਸਲੂਕ ਸਾਡੇ ਪੰਜਾਬੀਆਂ ਨਾਲ ਕੀਤਾ ਜਾਂਦਾ। ਕੋਈ ਹੋਰ ਸੂਬਾ, ਕੋਈ ਹੋਰ ਬੰਦਾ ਇਸ ਦੀ ਜੇ ਕਹਿ ਲਈਏ ਪੁੱਛਣ ਨਹੀਂ ਆਇਆ, ਸਿਰਫ ਇੱਥੇ ਦੇ ਆਪ ਲੋਕ ਹੀ ਇੱਕ ਦੂਜੇ ਨਾਲ ਮੋਢਾ ਜੋੜ ਕੇ ਜੋ ਅੱਜ ਜੋ ਚੱਲ ਰਿਹਾ ਸੇਵਾ ਦਾ ਉਹ ਕੰਮ ਕਰ ਰਹੇ ਨੇ। ਪਰ ਮੈਂ ਇੱਕ ਗੱਲ ਹੋਰ ਕਹਿਣਾ, ਦੇਖੋ ਪੰਜਾਬੀਆਂ ਦਾ ਸੁਭਾਅ ਆ, ਪੰਜਾਬ ਦਾ ਸੁਭਾਅ ਆ, ਹਮੇਸ਼ਾ ਕਿਸੇ ਦਾ ਵੀ ਧੱਕਾ ਹੁੰਦਾ ਉਹਦੇ ਨਾਲ ਖੜਨਾ ਜਾਂ ਕਿਸੇ ਨੂੰ ਲੋੜ ਆ ਉੱਤੇ ਖੜਨਾ। ਸੋ ਮੈਂ ਇਹ ਵੀ ਕਹਿਣਾ ਵੀ ਇਹ ਵੀ ਗੁਰੂ ਦੀ ਕਲਾ ਹੀ ਆ, ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਆਪੇ ਸਮਰੱਥ ਹਾਂ, ਆਪਾਂ ਸਿਰਫ ਆਪਣਾ ਮੂਲ ਪਛਾਣੀਏ, ਰਲ ਮਿਲ ਕੇ ਜੋ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ ਤੇ ਆਉਣ ਵਾਲਾ ਸਮਾਂ ਯਕੀਨਨ ਤੌਰ ਤੇ ਪਰਮਾਤਮਾ ਕਿਰਪਾ ਕਰੂਗਾ, ਆਪਣੇ ਏਰੀਏ 'ਚ ਬਚਾਅ ਰਹੂਗਾ।
ਕੀ ਅਪੀਲ ਕਰਦੇ ਹੋ ਜੀ?
ਮੈਂ ਸਭ ਨੂੰ ਇੱਕ ਅਪੀਲ ਕਰਦਾ ਜੀ, ਦੇਖੋ ਪਰਮਾਤਮਾ ਕਰੇ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਆਪਾਂ ਨੂੰ ਫੇਰ ਵੀ ਤਿਆਰ ਰਹਿਣਾ ਚਾਹੀਦਾ। ਨੇੜੇ ਦੇ ਤੇੜੇ ਜਿਹੜੇ ਪਿੰਡ ਨੇ, ਦੇਖੋ ਆਪਾਂ ਨੂੰ ਇਸ ਟਾਈਮ ਤੇ ਅਲਰਟ ਤੇ ਰਹਿਣ ਦੀ ਲੋੜ ਆ, ਕਿਉਂਕਿ ਪਾਣੀ ਅੱਗੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਸੋ ਆਪਾਂ ਅਲਰਟ ਰਹੀਏ ਤੇ ਜੇ ਸਾਨੂੰ ਕਿਸੇ ਕਿਸਮ ਦੀ ਲੋੜ ਪੈਂਦੀ ਆ ਇੱਕ ਦੂਜੇ ਨੂੰ ਦੱਸ ਦਈਏ, ਕਿ ਅਫਵਾਹਾਂ ਤੋਂ ਬਚੀਏ। ਕਈ ਵਾਰ ਸਾਨੂੰ ਪੂਰੀ ਸਿਚੁਏਸ਼ਨ ਪਤਾ ਨਹੀਂ ਹੁੰਦੀ, ਕਿਉਂਕਿ ਅਸੀਂ ਵੀ ਹੁਣ ਇੱਥੇ ਆਏ ਆ, ਦੋ ਥਾਵਾਂ ਦੇ ਉੱਤੋਂ ਜੋ ਇਹ ਧੂਸੀ ਬੰਨ ਸਾਡੇ ਹਲਕੇ ਦੇ ਸਮਰਾਲੇ ਦੇ ਵਿੱਚੋਂ ਲੰਘ ਰਿਹਾ, ਦੋ ਥਾਵਾਂ ਤੋਂ ਇਹ ਬਹੁਤ ਕਮਜ਼ੋਰ ਆ। ਇੱਕ ਤਾਂ ਧੁੱਲੇਵਾਲ ਖੜੇ ਆ, ਇੱਕ ਬਾਬਾ ਫਲਾਹੀ ਦੇ ਕੋਲ ਉਧਰ ਪ੍ਰੋਬਲਮ ਆ, ਤੇ ਉੱਥੇ ਦੋਏ ਥਾਵਾਂ ਦੇ ਉੱਤੇ ਜਾ ਕੇ ਦੇਖਿਆ ਵੀ ਆ। ਫਿਲਹਾਲ ਦੀ ਘੜੀ ਦੇਖੋ ਪੋਜੀਸ਼ਨ ਜਿਹੜੀ ਆ ਅੰਡਰ ਕੰਟਰੋਲ ਆ, ਪਰ ਕਿਸੇ ਟਾਈਮ ਵੀ ਕੁਝ ਹੋ ਸਕਦਾ। ਸੋ ਤਿਆਰ ਰਹੋ ਇੱਕ ਦੂਜੇ ਦਾ ਸਾਥ ਦੇਣ ਲਈ, ਅਲਰਟ ਰਹੋ। ਇਹੀ ਮੇਰੀ ਬੇਨਤੀ ਆ ਵੀ ਜੋ ਸਹੀ ਇਨਫੋਰਮੇਸ਼ਨ ਆ ਕੇਵਲ ਉਹ ਅੱਗੇ ਫਲੋਟ ਕਰੋ। ਪਹਿਲਾ ਤੁਹਾਡਾ ਫਰਜ਼, ਦੇਖੋ ਮੈਂ ਐਵੇਂ ਕਹਿਦਾ, ਪਹਿਲਾ ਤੁਹਾਡਾ ਫਰਜ਼ ਇਹ ਬਣਦਾ ਕੋਈ ਗੱਲ ਹੁੰਦੀ ਆ ਪਹਿਲਾਂ ਪ੍ਰਸ਼ਾਸਨ ਅਧਿਕਾਰੀਆਂ ਦੇ ਧਿਆਨ ਚ ਲਿਆਓ, ਫਿਰ ਸਾਡੇ ਧਿਆਨ ਚ ਲਿਆਓ, ਰਲ ਮਿਲ ਕੇ ਹੀ ਆਪਾਂ ਇਸ ਔਖੀ ਘੜੀ ਚੋਂ ਨਿਕਲ ਸਕਦੇ।